ਪਹਿਲਾਂ ਤੁਸੀਂ ਆਹ ਆਡੀਓ ਸੁਣ ਲਓ ਧਿਆਨ ਨਾਲ ਇੱਕ ਵਾਰੀ।
ਜਦੋਂ ਤੇਰੀ ਗੋਲੀ ਮਾਰੀ ਨਾ, ਫੇਰ ਕਿਤੋਂ ਟਾਈਮ ਲਾਏਗਾ ਤੂੰ? ਫੇਰ ਨਹੀਂ ਕਿਸੇ ਤੋਂ ਟਾਈਮ ਲੱਗਣਾ ਜੇ ਤੈਨੂੰ ਪਤਾ ਲੱਗ ਗਿਆ। ਤੂੰ ਆ ਹਿਸਾਬ ਲਾ ਲੈ, ਸਮਝ ਲੈ ਗੱਲ ਨੂੰ। ਕਿਤੇ ਚੌੜਾ ਹੋਇਆ ਫਿਰਦਾ ਹੋਵੇਂ, ਤੇਰਾ ਪਤਾ ਵੀ ਨੀ ਲੱਗਣਾ ਹੈ ਕਿਤੇ ਕਿੱਥੇ ਫਿਰਦਾ ਕਿੱਥੇ ਨਾ। ਇਹ ਗੱਲ ਹਿਸਾਬ ਲਾ ਲੈ ਤੂੰ। ਕਿਤੇ ਇਹ ਹਵਾ 'ਚ ਨਹੀਂ ਮੇਰੇ ਸੋਸ਼ਲ ਮੀਡੀਆ, ਸੋਸ਼ਲ ਮੀਡੀਆ ਜਦੋਂ ਤੇਰਾ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਭੈਣ ਚੋਦਾ ਕੁੱਤੇ ਦੱਲਿਆ, ਭੈਣ ਚੋਦਾ ਤੇਰਾ ਪਤਾ ਵੀ ਨਹੀਂ ਲੱਗਣਾ ਕਿਸੇ ਨੂੰ।
ਆ ਜਿਹੜੀ ਹੈ ਨਾ ਤੁਸੀਂ ਆਡੀਓ ਸੁਣੀ 40 ਕੁ ਸਕਿੰਟ ਦੀ ਹੈ, ਕ੍ਰੌਪ ਇਨਫੋਰਮੇਸ਼ਨ ਦੇ ਉੱਤੇ ਮੰਨ ਲਓ ਐਲੀਗੇਸ਼ਨ ਲਾਏ ਗਏ ਹਨਾ। ਇਹ ਮੁੰਡਾ ਜਿਹੜਾ ਜਿਹਨੇ ਧਮਕੀ ਦਿੱਤੀ ਇਹ ਮਾਨਸਾ ਦਾ ਹਨਾ, ਤੇ ਕੰਪਨੀ ਦਾ ਹੀ ਮੰਨ ਲਓ ਇੱਕ ਉਹ ਹੈਗਾ ਬੰਦਾ ਵੀ ਕੰਮ ਕਰਦਾ, ਮਾਨਸਾ ਦਾ ਮੁੰਡਾ ਲੱਗਾ ਹੋਇਆ, ਜ਼ਿਲ੍ਹਾ ਮਾਨਸਾ ਪੈਂਦਾ ਬਾਈ ਨੂੰ ਹਨਾ, ਤੇ ਧਮਕੀ ਦੇ ਰਿਹਾ। ਇੱਕ ਹੋਰ ਰਿਕਾਰਡਿੰਗ ਸੁਣ ਲਓ ਤੁਸੀਂ ਜਰਾ।
ਪ੍ਰਗਟ ਸਿੰਘ ਜੀ ਬੋਲਦੇ ਹੋ?
ਹਾਂਜੀ ਹਾਂਜੀ ਹਾਂਜੀ।
This call is now being recorded.
ਵੀਰੇ ਸਤਿ ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਮੈਂ ਸਲੀਮ ਕਟਾਰੀਆ ਬੋਲਦਾ ਕੋਟੇਵਾ ਐਗਰੀ ਸਾਇੰਸ ਕੰਪਨੀ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ। ਓਕੇ ਜੀ।
ਪੰਜਾਬ ਹੈੱਡ ਬੋਲ ਰਿਹਾ ਮੈਂ। ਔਰ ਤੁਹਾਡੀ ਇੱਕ ਪੋਸਟ ਆਈ ਹੈ ਸਾਡੀ ਲੀਗਲ ਡਿਪਾਰਟਮੈਂਟ ਦੇ ਥਰੂ, ਤੁਸੀਂ ਕੋਈ ਪੋਸਟ ਪਾਈ ਹੈ ਆਪਣੇ ਪੇਜ ਤੇ?
ਹਾਂਜੀ, ਬਿਲਕੁਲ ਪਾਈ ਹੈ ਜੀ।
ਸਰ, ਵਿਦ ਕਿੰਦੀ ਪਰਮਿਸ਼ਨ ਤੁਸੀਂ ਗੈਲੀਲੀਓ ਦਾ ਨਾਮ ਮੈਂਸ਼ਨ ਕਰ ਰਹੇ ਹੋ ਉੱਥੇ?
ਮੈਨੂੰ ਤੇ ਫਾਰਮਰ ਨੇ ਮੇਲ ਕੀਤੀ ਹੈ ਜੀ, ਮੈਂ ਤੇ ਫਾਰਮਰ ਦੀ ਕੁਐਰੀ ਦੇ ਲਈ ਮੇਲ ਪਾਈ ਹੈਗੀ ਹੈ।
ਨਹੀਂ ਨਹੀਂ, ਬਿਲਕੁਲ, ਤੁਸੀਂ ਸਰ ਬਹੁਤ ਵੱਡੇ ਵਲੋਗਰ ਹੋ ਪੰਜਾਬ ਦੇ, ਅਸੀਂ ਤੁਹਾਡਾ ਰਿਕਾਰਡ ਚੈੱਕ ਕੀਤਾ, ਬੜਾ ਅੱਛਾ ਵੀਡੀਓਜ਼ ਵੀ ਪਾਉਂਦੇ ਹੋ, ਪਰ ਤੁਹਾਨੂੰ ਨਹੀਂ ਪਾਉਣੀ ਚਾਹੀਦੀ ਨਾ ਸਰ ਇਹ ਜਿਹੀ ਵੀਡੀਓ ਜਾਂ ਪੋਸਟ ਕੋਈ ਤੁਹਾਡੇ ਕੋਲ ਵਿਦ ਪ੍ਰੂਫ ਹੋਵੇ ਜੋ ਤੱਕ।
ਅੱਛਾ, ਅਸੀਂ ਫਾਰਮਰ ਦੀ ਕੁਐਰੀ ਲੈਣੀ ਬੰਦ ਕਰ ਦਈਏ? ਜੋ ਫਾਰਮਰ ਕੁਐਰੀ ਦੇ ਰਿਹਾ ਹੈਗਾ, ਉਹ ਤਾਂ ਲਿਖ ਕੇ ਦੇਣ ਨੂੰ ਤਿਆਰ ਹੈ, ਐਫੀਡੇਵਿਟ ਦੇਣ ਨੂੰ ਤਿਆਰ ਹੈਗਾ ਸਰ।
ਸਰ ਸਰ ਨਹੀਂ ਨਹੀਂ ਸਰ, ਮੇਰੀ ਗੱਲ ਸੁਣੋ, ਉਹਦੇ ਵਾਸਤੇ ਐਗਰੀਕਲਚਰ ਡਿਪਾਰਟਮੈਂਟ ਹੈ, ਸਾਰਾ ਕੁਝ ਹੈ ਨਾ।
ਹਾਂ ਹਾਂ, ਉਹ ਤੇ ਤੁਹਾਡੇ ਘਰ ਦਾ ਹੀ ਆ, ਉਹਦੇ ਲਈ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ ਮੇਰੇ ਬ੍ਰਦਰ।
ਤੁਸੀਂ ਤੁਹਾਡੇ ਕੋਲ ਕੋਈ ਜਿਹਾ ਰਾਈਟ, ਤੁਹਾਡੇ ਕੋਲ ਕੋਈ ਰਾਈਟ ਮੈਂ ਹਾਂ, ਸਾਨੂੰ ਕੋਈ ਕੁਐਰੀ ਆਏਗੀ ਕਿ ਕੋਈ ਪਰਸਨ ਐਜ਼ ਹੈਗਾ ਤਾਂ ਅਸੀਂ ਥੋੜੀ ਕੁਐਰੀ ਵਾਸਤੇ ਉਹ ਕੋਰਟ ਜਾਵੇ, ਕਚਹਿਰੀ ਜਾਵੇ, ਹਨਾ, ਅਸੀਂ ਥੋੜੀ ਉਹਦੀ ਕੁਐਰੀ ਸੋਲਵ ਕਰਾਂਗੇ, ਹਨਾ।
ਹਾਂ, ਮੈਨੂੰ ਤੇ ਫਾਰਮਰ ਨੇ ਕੁਐਰੀ।
ਮਤਲਬ ਤੁਸੀਂ
ਜਿਵੇਂ ਹੁਣ ਤੁਸੀਂ ਆਹ ਰਿਕਾਰਡਿੰਗ ਸੁਣ ਹੀ ਲਈ ਹਨਾ, ਦੋਨੇ ਰਿਕਾਰਡਿੰਗ, ਇੱਕ ਰਾਤ ਦੀ ਹੈ, ਇੱਕ ਉਸ ਤੋਂ ਬਾਅਦ ਆ ਧਮਕੀ ਵਾਲੀ ਬਾਅਦ ਚੋਂ ਆਈ ਹੈ। ਤੇ ਜਿਹੜੇ ਹਿਸਾਬ ਤੇ ਮੰਨ ਲਓ ਹਨਾ ਇੱਕ ਬੰਦਾ ਵੀ ਇੱਕ ਪੋਸਟ ਪਾਉਂਦਾ ਜਿਹਦੇ ਉੱਤੇ ਕਿ ਫਾਰਮਰ ਦਾ ਹੀ ਇੱਕ ਮੇਲ ਆਉਂਦੀ, ਉਹ ਸਾਈਡ ਤੇ ਚੱਲ ਵੀ ਰਿਹਾ ਹੋਏਗਾ ਨਾ, ਤੁਸੀਂ ਦੇਖ ਲਿਆ ਜੇ ਮੇਲ ਆਈ, ਫਾਰਮਰ ਨੇ ਮੇਲ ਕੀਤੀ ਵੀ ਇਹ ਕੰਪਨੀ ਦੀ ਇਸ ਦਵਾਈ ਨੇ ਕੰਮ ਨਹੀਂ ਕੀਤਾ, ਠੀਕ ਹੈ ਵੀ ਨਹੀਂ ਕੀਤਾ ਹਨਾ, ਫਾਰਮਰ ਨੇ ਰਿਵਿਊ ਦਿੱਤਾ ਆਪਦਾ, ਕੰਪਨੀ ਪੈਸਾ ਦਿੰਦੀ ਹੈ, ਠੀਕ ਹੈ, ਆਪਾਂ ਵੀਡੀਓ ਪਾ ਦਿੰਦੇ ਹਾਂ, ਪਾਤੀ ਵੀਡੀਓ। ਕਦੇ ਅੱਜ ਤੱਕ ਇੱਕ ਯੂਟਿਊਬਰ ਨੇ ਕਿਸੇ ਨੂੰ ਚੀਜ਼ ਨੂੰ ਨਿੰਦਿਆ ਹੋਵੇ ਵੀਡੀਓ 'ਚ, ਇਸ ਚੀਜ਼ ਨੂੰ ਮਾੜਾ ਕਿਹਾ ਹੋਵੇ? ਕਿਸੇ ਨੇ ਵੀ ਇੱਕ ਚੀਜ਼ ਨੂੰ ਮਾੜਾ ਕਿਹਾ ਹੋਵੇ? ਅੱਛਾ, ਫਿਰ ਜੇ ਇੱਕ ਫਾਰਮਰ ਦਾ ਰਿਵਿਊ ਆਉਂਦਾ ਵੀ ਇਹ ਚੀਜ਼ ਕੰਮ ਨਹੀਂ ਕਰਦੀ, ਤਾਂ ਉੱਥੇ ਕੰਪਨੀ ਨੂੰ ਦੁੱਖ ਲੱਗਦਾ। ਜੇ ਇੰਨਾ ਹੀ ਦੁੱਖ ਸੀ ਤੇ ਫਾਰਮਰ ਦੀ ਪਹਿਲਾਂ ਸੁਣਵਾਈ ਕਰ ਲਓ। 150 ਕਮੈਂਟ ਆਇਆ ਥੱਲੇ ਵੀਡੀਓ ਦੇ, 150 ਕਮੈਂਟ ਦੇ ਵਿੱਚ ਹਰ ਇੱਕ ਬੰਦਾ ਇਹੀ ਕਹਿ ਰਿਹਾ ਵੀ ਇਹ ਦਵਾਈ ਕੰਮ ਨਹੀਂ ਕਰਦੀ, ਇਹ ਦਵਾਈ ਕੰਮ ਨਹੀਂ ਕਰਦੀ। ਤੇ ਉਹ 150 ਫਾਰਮਰ ਨੂੰ ਤੁਸੀਂ ਜਾ ਕੇ ਰਿਵਿਊ ਲੈ ਲਓ, ਕਹਿ ਰਹੇ ਨੇ ਯਾਰ ਇਹ ਇਸ ਚੀਜ਼ ਦਾ ਰਿਜ਼ਲਟ ਨਹੀਂ ਆਇਆ। ਹੁਣ ਮੰਨ ਲਓ ਮੈਂ ਇੱਕ ਚੀਜ਼ ਦੀ ਪ੍ਰਮੋਸ਼ਨ ਕਰਦਾ, ਮੰਨ ਲਓ ਐਜ਼ ਆ ਇੱਕ ਕਿਸੇ ਵੀ ਚੀਜ਼ ਦੀ ਪ੍ਰਮੋਸ਼ਨ ਕੀਤੀ ਆਪਾਂ, ਅਸੀਂ ਵੀਡੀਓ ਪਾ ਕੇ ਆ ਗਏ, ਅਸੀਂ ਪੈਸੇ ਲੈ ਲਏ, ਆਪਦੀ ਪ੍ਰਮੋਸ਼ਨ ਕਰਤੀ। ਬਾਏ ਚਾਂਸ ਉਸ ਚੀਜ਼ ਦੇ ਉੱਤੇ 100 ਐਲੀਗੇਸ਼ਨ ਲੱਗਦੇ, 100 ਬੰਦਾ, ਹਰ ਇੱਕ ਬੰਦਾ ਉਹਨੂੰ ਨਿੰਦ ਰਿਹਾ, ਯਾਨੀ ਕਿ ਚੀਜ਼ ਮਾੜੀ ਆ, ਚੀਜ਼ ਮਾੜੀ ਆ ਤੇ ਆਪਾਂ ਨਹੀਂ ਸੁਣ ਰਹੀ, ਕੰਪਨੀ ਨਹੀਂ ਸੁਣ ਰਹੀ। ਉਹਨੇ ਕਿਸੇ ਯੂਟਿਊਬਰ ਨੂੰ ਕਹਿਤਾ, ਯੂਟਿਊਬਰ ਨੇ ਪਾਉਣੀ ਹੀ ਪਾਉਣੀ ਆ, ਕਿਉਂਕਿ ਜੇ ਚੰਗੀਆਂ ਚੀਜ਼ਾਂ ਯੂਟਿਊਬਰ ਦਿਖਾ ਸਕਦਾ, ਲੋਕਾਂ ਤੋਂ ਪੈਸੇ ਲੈ ਕੇ ਯੂਟਿਊਬਰ ਵੀਡੀਓ ਪਾ ਸਕਦਾ, ਤਾਂ ਬਿਨਾਂ ਪੈਸੇ ਪਾਏ ਰਿਵਿਊ ਕਿਉਂ ਨਾ ਦੇਵੇਗਾ ਯੂਟਿਊਬਰ, ਹੈ ਨਾ? ਤੇ ਉਹਦੇ ਵਿੱਚ ਜੇ ਹੁਣ ਉਹਨੇ ਮੰਨ ਲਓ ਕ੍ਰੌਪ ਇਨਫੋਰਮੇਸ਼ਨ ਨੇ ਇੱਕ ਜਿਹੜਾ ਆਪਣਾ ਜਿਹੜੀ ਉਹਨੇ ਪੋਸਟ ਪਾਈ ਹਜੇ, ਜਾਂ ਵੀਡੀਓ ਵੀ ਨਹੀਂ ਪਾਈ, ਪੋਸਟ ਪਾਈ ਸੀ, ਪੋਸਟ ਦੇ ਉੱਤੇ ਇੰਨਾ ਵਿਵਾਦ ਹੋਇਆ। ਕਿਉਂ ਹੋਇਆ? ਕਿਉਂਕਿ ਉਹਦੇ ਨਾਲ ਫਾਰਮਰ ਬੰਦੇ ਜੁੜੇ ਸਾਰੇ, ਹੈ ਨਾ। ਫਾਰਮਰ ਨੂੰ ਪਤਾ ਲੱਗ ਗਿਆ ਵੀ ਇਹ ਕੰਪਨੀ ਦੀ ਦਵਾਈ ਨੇ ਕੋਈ ਹੱਲ ਨਹੀਂ ਕੀਤਾ, ਹੈ ਨਾ। ਤੇ ਕੰਪਨੀ ਪਹਿਲਾਂ ਸੁਣਵਾਈ ਕਰਦੀ ਆ ਕੇ ਯਾਰ, ਫਾਰਮਰ ਨੂੰ ਗਰਾਊਂਡ ਲੈਵਲ ਤੇ ਚੈੱਕ ਕਰੋ, ਤੁਹਾਡੀ ਏਡੀ ਵੱਡੀ ਕੰਪਨੀ ਆ, ਤੁਸੀਂ ਐਡੀ ਵੱਡੀ ਕੰਪਨੀ ਖੋਲ੍ਹ ਕੇ ਬੈਠੇ ਜੇ, ਇੰਨੇ ਉਹਦੇ ਅੰਦਰ ਵਰਕਰ ਆ ਜਿਹੜੇ ਕੰਮ ਕਰਦੇ, ਚਾਰ ਗਰਾਊਂਡ ਫੀਲਡ ਤੇ ਵੀ ਬੰਦੇ ਦਓ ਨਾ ਵੀ ਆਹ ਕੰਮ ਨਹੀਂ ਕੀਤਾ ਦਵਾਈ ਨੇ, ਆ ਕੇ ਗਲਤੀ ਮੰਨ ਲਓ। ਉਸ ਚੀਜ਼ ਦਾ ਤਾਂ ਗਲਤੀ ਮੰਨੀ ਨਹੀਂ, ਅੱਗੋਂ ਇਹ ਕਹਿ ਰਿਹਾ ਅਸੀਂ ਮਰਵਾ ਦਾਂਗੇ, ਅਸੀਂ ਉਹ ਕਰ ਦਾਂਗੇ, ਹਨਾ, ਐਂ ਕਰ ਦਾਂਗੇ। ਇਵੇਂ ਤਾਂ ਫਿਰ ਯਾਨੀ ਕਿ ਫਿਰ ਕਿੰਨਿਆਂ ਕੁ ਤੋਂ ਵੀਡੀਓ ਡਿਲੀਟ ਹੋਏਗੀ? ਮੰਨ ਲਾ ਆਹ ਦੋ ਦੋ ਰਿਕਾਰਡਿੰਗਾਂ ਮੇਰੇ ਕੋਲੇ ਸੇਵ ਪਈਆਂ, ਦੋ ਹੋਰ ਕਿਸੇ ਕੋਲੇ ਪਈਆਂ ਹੋਣਗੀਆਂ, ਕਿੰਨਿਆਂ ਕੁ ਤੋਂ ਮੰਨ ਲਓ ਇਹ ਜਿਹੜੀ ਵੀਡੀਓ ਡਿਲੀਟ ਹੋਏਗੀ ਕਿ ਨਹੀਂ, ਜਿਹੜੀ ਗੱਲ ਹੈ। ਪਰ ਇੱਕ ਦੋ ਮੇਲੇ ਹੋਏ ਹੁਣੇ, ਭੁੱਚੋ ਪਲੱਸ ਸਿਰਸਾ, ਬੰਦਾ ਦੋ ਦੋ ਦਿਨ ਉੱਥੇ ਆਉਂਦਾ ਰਿਹਾ, ਉਹਨੇ ਕਿਸੇ ਫਾਰਮਰ ਤੋਂ 1 ਰੁਪਿਆ ਵੀ ਲਿਆ ਹੋਵੇ? ਉੱਥੇ ਲੈਕਚਰ ਦਿੰਦਾ ਸੀ, 7-8 ਘੰਟੇ ਉੱਥੇ ਖੜਦਾ ਸੀ, 9 ਘੰਟੇ ਖੜਦਾ ਸੀ, ਆਪਦੀ ਸਟਾਲ ਬੁੱਕ ਕਰਦਾ, ਪੈਸੇ ਲਾਉਂਦਾ, 40-50 ਹਜ਼ਾਰ ਸਟਾਲ ਤੇ ਇਨਵੈਸਟਮੈਂਟ ਕਰਦਾ। ਉਹਨੇ ਸਟਾਲ ਦੇ ਉੱਤੇ ਸੇਲ ਕੀ ਕਰਨਾ ਸੀ ਵੀ ਜਿਹੜਾ ਉਹ ਇਨਵੈਸਟਮੈਂਟ ਕਰਦਾ, ਠੀਕ ਹੈ। ਇੱਕ ਬਸ ਫਾਰਮਰ ਨੂੰ ਅਵੇਅਰ ਕਰਨ ਆਉਂਦਾ ਸੀ ਨਾ ਇੰਨੀ ਦੂਰ, ਅਵੇਅਰ ਕਰਨ ਵਾਸਤੇ ਉਹ ਸਟਾਲ ਲਈ, ਸਟਾਲ ਦੇ ਉੱਤੇ ਵੀਡੀਓ ਨਹੀਂ ਸੀ ਪਾਉਂਦਾ, ਸਟਾਲ ਦੇ ਉੱਤੇ ਲੈਕਚਰ ਦਿੰਦਾ ਸੀ, ਜਿਹੜੇ ਫਾਰਮਰ ਆਉਂਦੇ ਸੀ ਮਿਲਦਾ ਸੀ ਉਹਨਾਂ ਨੂੰ, ਉਹਨਾਂ ਦੇ ਸੋਲਿਊਸ਼ਨ ਦਿੰਦਾ ਸੀ ਉਹਨਾਂ ਨੂੰ, ਠੀਕ ਹੈ। ਤੁਸੀਂ ਕਦੇ ਵੀ ਚੱਲ ਜਾਇਆ ਜੇ, ਕੋਈ ਸਟਾਲ ਵਾਲਾ ਤੁਹਾਨੂੰ ਫ੍ਰੀ ਦੇ ਵਿੱਚ ਗਿਆਨ ਦਿੰਦਾ ਹੋਵੇ, ਆਏ ਸਾਲ ਦੇ ਵਿੱਚ ਮੇਲਿਆਂ ਦੇ ਉੱਤੇ ਜਾਂਦਾ ਹੋਵੇ, ਫ੍ਰੀ ਦੇ ਵਿੱਚ ਗਿਆਨ ਦਿੰਦਾ ਹੋਵੇ, ਕਿਹੜਾ ਬੰਦਾ ਹੈ ਜਾਂ ਨਾਲੇ ਖੁਦ ਦੇ ਪੱਲਿਓਂ ਪੈਸੇ ਲਾਉਂਦਾ। ਫਿਰ ਅੱਛਾ, ਜੇ ਉਹ ਬੰਦਾ ਚਾਰ ਪ੍ਰਮੋਸ਼ਨਾਂ ਕਰਕੇ ਆਪਦਾ ਖਰਚਾ ਕੱਢ ਰਿਹਾ ਇਹਦੇ ਤੋਂ, ਉਹਨੂੰ ਕਹਿ ਰਹੇ ਨੇ ਤੂੰ ਉਹ ਫਲਾਨੀ ਚੀਜ਼ ਦੀ ਪ੍ਰਮੋਸ਼ਨ ਕੀਤੀ, ਤੂੰ ਉਹਦੀ ਕੀਤੀ, ਉਹਦੀ ਕੀਤੀ, ਬਈ ਇਹ ਕੀ ਗੱਲ ਹੋਈ? ਫਿਰ ਜਿੰਨੇ ਸਬਸਕ੍ਰਾਈਬਰ ਬੇਸ ਸੀ, ਮੇਰੇ ਹਿਸਾਬ ਤੇ 4-5 ਲੱਖ ਲੋਕ ਸੀ ਕਿਸਾਨ ਮੇਲੇ ਤੇ ਮੇਰੇ ਹਿਸਾਬ ਤੇ ਘੱਟੋ ਘੱਟ ਬਾਈ ਨੂੰ 150-150, 200-200 ਬੰਦਾ ਮਿਲ ਕੇ ਜਾਂਦਾ ਸੀ। ਕਿਸੇ ਨੇ ਇੱਕ ਗੱਲ ਵੀ ਕਹੀ ਹੋਵੇ, ਬਾਈ ਤੂੰ ਅੱਜ ਸਾਡੇ ਘਰੇ ਆਉਣਾ, ਤੂੰ ਬਾਈ ਕਿਤੇ ਨਹੀਂ ਜਾਣਾਗਾ, ਤੇਰਾ ਕਿਤੇ ਕੋਈ ਰੈਂਟ ਨਹੀਂ, ਤੈਨੂੰ ਕਿਤੇ ਕੁਛ ਖਾਣ ਪੀਣ ਨੂੰ ਚਾਹੀਦਾ, ਤੂੰ ਸਾਨੂੰ ਦੱਸ। ਕਿਸੇ ਫਾਰਮਰ ਨੇ, ਇੱਕ ਬੰਦੇ ਨੇ ਵੀ ਇਹ ਗੱਲ ਕਹੀ ਹੋਵੇ? ਅੱਛਾ, ਜੇ ਉਹ ਬੰਦਾ ਆਪਦਾ ਚੈਨਲ ਇੰਨਾ ਵੱਡਾ ਜ਼ੀਰੋ ਤੋਂ ਲੈ ਕੇ ਪਹਿਲਾਂ ਉਹਨੇ ਉੱਥੋਂ ਤੱਕ ਗਿਆ, ਠੀਕ ਹੈ, ਗਿਆ, ਉਹਨੇ ਦੋ ਪ੍ਰਮੋਸ਼ਨਾਂ ਕੀਤੀਆਂ, ਆਪਦਾ ਖਰਚਾ ਕੱਢਿਆ ਆਉਣ ਜਾਣ ਦਾ, ਉਹਨੇ ਬਕਾਇਦਾ ਉਹ ਚਾਹਵੇ ਨਾ 25 ਪ੍ਰਮੋਸ਼ਨਾਂ ਬਾਈ ਨੇ ਕਹੀਆਂ ਨੇ, 25 ਦੀ ਜਗ੍ਹਾ ਉਹ 150 ਪ੍ਰਮੋਸ਼ਨ ਕਰ ਸਕਦਾ, 150 ਪ੍ਰਮੋਸ਼ਨ ਕਰ ਸਕਦਾ ਉਹ ਬੰਦਾ, 150 ਤੋਂ ਵੀ ਪਲੱਸ ਕਰ ਦੇਗਾ ਸਾਲ ਦੀ। ਤੇ ਨਾਲੇ ਕੰਪਨੀ ਕਹਿੰਦੀ ਕਮਾਉਂਦੀ, ਜਿਹੜੀ ਕੰਪਨੀ ਅੱਜ ਰੌਲਾ ਪਾ ਰਹੀ ਇਹ ਵੀ ਕਰਵਾ ਲੇਗੀ, ਠੀਕ ਹੈ, ਕਿਉਂਕਿ ਫਾਰਮਰ ਬੰਦਾ ਜੁੜਿਆ ਹੋਇਆ, ਉਹ ਚਾਹਵੇ ਤੇ ਬੰਦਾ ਕਰ ਨਹੀਂ ਸਕਦਾ? ਉਹ ਪੈਸੇ ਕਮਾਉਣੇ ਹੋਣ ਨਾ ਉਹ ਬੰਦੇ ਨੇ ਅੱਜ ਤੋਂ ਕਿੰਨਾ ਟਾਈਮ ਪਹਿਲਾਂ ਹੀ ਕਮਾ ਲੈਂਦਾ ਉਹ, ਠੀਕ ਹੈ। ਚੀਜ਼ ਨੂੰ ਸਮਝੋ, ਬੰਦਾ ਨੇਕ ਹੈ, ਚੰਗੀ ਚੀਜ਼ ਲਈ ਖੜਾ, ਚੰਗੀ ਚੀਜ਼ ਨੂੰ ਕਿਉਂ ਪਿੱਛੇ ਸਿੱਟਦੇ ਜੇ? ਬਾਕੀ ਇੱਕ ਗੱਲ ਹੋਰ ਹੈ ਵੀ ਜੇ ਕਿਸੇ ਤੋਂ ਚੰਗਾ ਕੰਮ ਨਹੀਂ ਹੁੰਦਾ ਨਾ, ਜੇ ਮੰਨ ਲਓ ਨਹੀਂ ਕੰਮ ਕਰ ਸਕਦੇ ਚੰਗਾ ਕੋਈ, ਤਾਂ ਘੱਟੋ ਘੱਟ ਲੱਤਾਂ ਨਾ ਅੜਾਓ, ਲੱਤਾਂ ਨਾ ਅੜਾਓ, ਠੀਕ ਹੈ। ਮੈਂ ਇਹ ਗੱਲ ਆਖਾਂਗਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਯਾਰ, ਵੀ ਜੇ ਅੱਜ ਹੀ ਨਹੀਂ ਸ਼ੇਅਰ ਕਰਨੀ, ਕਰਨੀ ਕਦੋਂ ਹੈ, ਠੀਕ ਹੈ। ਤੇ ਰਿਕਾਰਡਿੰਗ ਮੈਂ ਸੁਣ ਕੇ ਖੁਦ ਹੈਰਾਨ ਆ, ਤੇ ਮੇਰੀ ਬਾਈ ਨੂੰ ਪੂਰੀ ਸਪੋਰਟ ਹੈ, ਕ੍ਰੌਪ ਇਨਫੋਰਮੇਸ਼ਨ ਨੂੰ, ਠੀਕ ਹੈ। ਜੇ 100 ਬੰਦਾ ਫਾਰਮਰ ਆ ਕੇ ਰਿਵਿਊ ਦਿੰਦਾ ਅੱਜ, ਅਸੀਂ ਵੀਡੀਓ ਪਾਵਾਂਗੇ। ਹਾਂ, ਕੋਈ ਵੀ ਕੰਪਨੀ ਹੋਵੇ ਯਾਰ, ਇਹ ਨਹੀਂ ਕਿ ਬੱਲੀ ਇਕੱਲੀ ਇਹੀ ਕੰਪਨੀ ਯਾਰ, ਜੇ ਚੀਜ਼ ਮਾੜੀ ਆ ਰਹੀ ਤੇ ਕੰਪਨੀ ਹੱਲ ਕਰਦੇ ਯਾਰ, ਠੀਕ ਹੈ, ਕੰਪਨੀ ਉਸ ਚੀਜ਼ ਦਾ ਸੋਲਿਊਸ਼ਨ ਕਰਕੇ ਦੇਵੇ, ਆਪਾਂ ਇਹ ਗੱਲ ਆਨੇ ਹਾਂ। ਤੇ ਭਾਵੇਂ ਕਿਹੜੀ ਵੀ ਕੰਪਨੀ ਹੋਵੇ ਹਨਾ, ਕੋਈ ਵੀ ਕੰਪਨੀ ਹੋਵੇ, ਜੇ ਕਿਸੇ ਦੀ ਚੀਜ਼ ਮਾੜੀ ਆਉਂਦੀ ਹੈ, ਪਹਿਲੀ ਗੱਲ ਮਾੜੀ ਆਉਂਦੀ ਕਦੋਂ? ਜਦੋਂ ਪੈਸਾ ਕਮਾਉਣਾ ਹੋਵੇ। ਵੈਸੇ ਹੀ ਮਾਰਜਨ ਬਹੁਤ ਨੇ ਯਾਰ ਇਹਨਾਂ ਦੇ, ਠੀਕ ਹੈ। ਹੁਣ ਉਦੋਂ ਉੱਤੇ ਤੁਸੀਂ ਚੀਜ਼ਾਂ ਹੀ ਨਕਲੀ ਦੇਈ ਜਾਂਦੇ ਜੇ। ਜੇ ਕਿਸੇ ਵੀ ਚੀਜ਼ ਦੀ ਮਾੜੀ ਹੈ ਨਾ ਰਿਵਿਊ ਆਉਂਦੀ ਆ ਜਾਂ ਕੋਈ ਵੀ ਚੀਜ਼ ਮਾੜੀ ਨਿਕਲਦੀ, ਆਪਾਂ ਆਪਦੇ ਚੈਨਲ ਤੇ ਵੀਡੀਓ ਪਾਵਾਂਗੇ। ਕੋਈ ਵੀ ਫਾਰਮਰ ਆ ਕੇ ਰਿਵਿਊ ਦੇ ਸਕਦਾ। ਥੱਲੇ 150 ਕਮੈਂਟ ਆ ਜਾਏਗਾ ਵੀ ਇਸ ਸਪਰੇਅ ਨੇ ਕੰਮ ਨਹੀਂ ਕੀਤਾ। ਕਿਉਂ ਨਹੀਂ ਸਾਹਮਣੇ ਆਉਂਦੇ ਵੀਰੇ? ਤੁਸੀਂ ਸਾਹਮਣੇ ਆ ਕੇ ਵੀਡੀਓ ਪਾਓ ਨਾ, ਸਾਹਮਣੇ ਆ ਕੇ ਲੈ ਮੈਂ ਦੇਣਾ ਯੂਟਿਊਬਰ ਤੁਹਾਨੂੰ ਉਸੇ ਏਰੀਏ 'ਚ ਦੇ ਦਿੰਦਾ ਯਾਰ, ਉੱਥੇ ਪਾਓ, ਰਿਵਿਊ ਦਿਓ। ਫਾਰਮਰ ਕਿਉਂ ਨਹੀਂ ਦਿੰਦਾ? ਕਿਉਂਕਿ ਸਾਨੂੰ ਸ਼ਰਮ ਆਉਂਦੀ ਹੈ। ਉਵੇਂ ਅਸੀਂ ਮਗਰ ਹਾਂ ਜੀ, ਜਿੰਦਾਬਾਦ ਹਾਂ ਅਸੀਂ, ਠੀਕ ਹੈ। ਉਸ ਚੀਜ਼ ਨੂੰ ਸੋਚੋ, ਜੇ ਕ੍ਰੌਪ ਇਨਫੋਰਮੇਸ਼ਨ ਨੇ ਤੁਹਾਡੇ ਪਿੱਛੇ ਸਟਾਲਾਂ ਲਾਈਆਂ ਹਨਾ, ਤੁਹਾਡੇ ਪਿੱਛੇ ਬੁੱਕਾਂ ਲਿਖ ਕੇ, ਬੰਦਾ ਕੋਈ ਯੂਟਿਊਬਰ ਬੁੱਕ ਲਿਖਦਾ ਵੇਖਿਆ ਅੱਜ ਤੱਕ? ਠੀਕ ਹੈ। ਉਹ ਬੰਦੇ ਨੇ ਸਾਰਾ ਕੁਝ ਕੀਤਾ ਯਾਰ ਅੱਜ ਦੇ ਟਾਈਮ ਦੇ ਵਿੱਚ, ਸਾਰਾ ਕੁਝ, ਯਾਨੀ ਕਿ ਟੋਟਲ ਬੰਦੇ ਨੇ ਸਾਰਾ ਕੁਝ ਕਰਕੇ ਦਿਖਾਇਆ, ਫਿਰ ਵੀ ਲੋਕ ਉਹਨੂੰ ਮੇਰੇ ਹਿਸਾਬ ਤੇ ਸਪੋਰਟ ਨਹੀਂ ਕਰ ਰਹੇ ਫਿਰ ਵੀ, ਠੀਕ ਹੈ। ਉਹ ਇਕੱਲਾ ਬੰਦਾ ਕਹਿ ਰਿਹਾ ਵੀ ਹਾਂ ਇਨਕੁਆਇਰੀ ਕਰਨੀ ਹੈ, ਜਿੱਥੇ ਮਰਜ਼ੀ ਤੁਸੀਂ ਕਰ ਲਓ, ਬੰਦਾ ਕਹਿ ਰਿਹਾ। ਹਾਂ ਕਰਨ, ਲੀਗਲ ਐਕਸ਼ਨ ਲੈਣ ਵੀ ਉਹਨੇ ਪੋਸਟ ਪਾਈ ਜਾਂ ਫਲਾਨਾ ਕੀਤਾ, ਲੀਗਲ ਐਕਸ਼ਨ ਲੈ ਲੈਣ ਵੀ ਹਾਂ ਜੇ ਸਹੀ ਹੈ ਤੇ ਉਹ ਪੋਸਟ ਡਿਲੀਟ ਹੋ ਜਾਏਗੀ, ਇਹਦੇ 'ਚ ਕੀ ਹੈ, ਠੀਕ ਹੈ। ਉਸ ਚੀਜ਼ ਨੂੰ, ਜਿਹੜੀ ਚੀਜ਼ ਚੰਗੀ ਯਾਰ ਉਹਨੂੰ ਸਪੋਰਟ ਕਰੋ, ਘੱਟੋ ਘੱਟ, ਘੱਟੋ ਘੱਟ ਇੰਨਾ ਕਰੋ।